ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਇਹਦੀ ਸ਼ਕਲ ਲੱਗਦੀ ਹੈ ਮੁੱਖ ਮੰਤਰੀ ਦੀ? ਆਈ ਮੁੱਖ ਮੰਤਰੀ ਜਰਮਨੀ ਗਿਆ ਕਿਉਂਕਿ ਇਹਨੂੰ ਸ਼ਰਾਬ ਪੀਣ ਦੀ ਬਿਮਾਰੀ ਹੈ। ਇੰਨੀ ਸ਼ਰਾਬ ਪੀ ਲਈ ਤੇ ਜਹਾਜ਼ ਡਿੱਗਦਾ ਗਿਆ ਤੇ ਜਹਾਜ਼ ਦੇ ਕੈਪਟਨ ਨੇ ਕਿਹਾ ਇਹਨੂੰ ਲਾਹੋ। ਤੇ ਕੀ ਕਹਿੰਦਾ ਹੁੰਦਾ ਸੀ? ਕਹਿੰਦੇ ਜੀ ਅਕਾਲੀ ਗਨਮੈਨ ਰੱਖਦੇ ਆ। ਆਹ ਕੀ ਰੱਖਦਾ? ਫੌਜ ਰੱਖਦਾ ਹੁਣ, ਫੌਜ। ਮੈਂ ਕਿਹਾ ਨਵੀਂ ਘਰ ਵਾਲੀ ਤੋਂ ਬਗੈਰ ਕੁਝ ਵੀ ਨਹੀਂ ਲਿਆਂਦਾ ਇਹਨਾਂ ਨੇ ਇਹਨਾਂ ਦਿਨਾਂ ਚ। ਇੱਕ ਨਵੀਂ ਚੀਜ਼ ਦੱਸ ਦਿਓ ਇਹਨਾਂ ਝਾੜੂ ਵਾਲਿਆਂ ਦੀ, ਇੱਕ ਨਵੀਂ ਘਰ ਵਾਲੀ ਤੋਂ ਬਗੈਰ। ਮੈਨੂੰ ਲੱਗਦਾ ਹਰ ਦੂਜੇ ਮਹੀਨੇ ਝਾੜੂ ਵਾਲਿਆਂ ਨੂੰ ਜਿਵੇਂ ਸਾਰੇ ਵਿਆਹ ਕਰਾਈ ਜਾਂਦੇ ਨੇ, ਸਾਰੇ ਐਮਐਲਏ ਦਾ ਵਿਆਹ ਹੋ ਰਿਹਾ। ਮੈਂ ਪਸ਼ੂ ਮੇਲੇ ਕਰਾਉਂਦਾ ਸੀ, ਉਹ ਬੰਦ ਕਰਤੇ, ਕਬੱਡੀ ਕਰਾਉਂਦਾ ਸੀ, ਉਹ ਬੰਦ ਕਰਤੇ। ਹੁਣ ਆ ਭਗਵੰਤ ਮਾਨ ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਇਹਦੀ ਸ਼ਕਲ ਲੱਗਦੀ ਹੈ ਮੁੱਖ ਮੰਤਰੀ ਦੀ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਦੇਖੋ ਇੰਨਾ ਢੀਠ ਹੈ, ਇੰਨਾ ਬਦਨਾਮ ਕਰਤਾ ਪੰਜਾਬ ਨੂੰ। ਦੇਖੋ ਇੱਕ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੀ ਸ਼ਾਨ ਹੁੰਦੀ ਹੈ, ਆਹੀ ਮੁੱਖ ਮੰਤਰੀ ਜਰਮਨੀ ਗਿਆ ਕਿਉਂਕਿ ਇਹਨੂੰ ਸ਼ਰਾਬ ਪੀਣ ਦੀ ਬਿਮਾਰੀ ਹੈ। ਇੰਨੀ ਸ਼ਰਾਬ ਪੀ ਲਈ ਤੇ ਜਹਾਜ਼ ਡਿੱਗਦਾ ਗਿਆ ਤੇ ਜਹਾਜ਼ ਦੇ ਕੈਪਟਨ ਨੇ ਕਿਹਾ ਇਹਨੂੰ ਲਾਹੋ। ਦੇਖੋ ਕਿੰਨੀ ਵੱਡੀ ਬੇਇੱਜ਼ਤੀ ਆਪਣੇ ਮੁੱਖ ਮੰਤਰੀ ਦੀ। ਤੇ ਨਹੀਂ ਢੀਠ ਕੋਈ ਗੱਲ ਨਹੀਂ। ਤੇ ਕੀ ਕਹਿੰਦਾ ਹੁੰਦਾ ਸੀ? ਕਹਿੰਦੇ ਜੀ ਅਕਾਲੀ ਗਨਮੈਨ ਰੱਖਦੇ ਆ। ਆਹ ਕੀ ਰੱਖਦਾ? ਫੌਜ ਰੱਖਦਾ ਹੁਣ, ਫੌਜ। ਆ ਕੋਈ ਝਾੜੂ ਵਾਲੇ ਲੋਟਰੀ ਕੱਢਤੀ ਤੁਸੀਂ, ਮੈਂ ਸਹੀ ਦੱਸਾਂ ਲੋਟਰੀ ਕੱਢਤੀ। ਮੈਨੂੰ ਦੱਸ ਰਹੇ ਸੀ ਕਾਂਗਰਸੀ ਤਾਂ ਮਹੀਨਾ ਲੈਂਦੇ ਸੀ, ਆ ਤਾਂ ਡੇਲੀ ਲੈਣ ਲੱਗੇ, ਦਿਹਾੜੀ ਲੈਣ ਲੱਗੇ ਲੋਕਾਂ ਤੋਂ। ਕੋਈ ਮੁੱਖ ਮੰਤਰੀ ਇਹਨਾਂ ਦੇ ਐਮਐਲਏ ਐਮਐਲਏ ਕਹਿੰਦੇ ਲਾਇਕ ਹੈ? ਤੁਹਾਡੇ ਐਮਐਲਏ ਤੁਹਾਡੇ ਦੁੱਖ ਸੁੱਖ ਦੇ ਸਾਥੀ ਹੈ, ਆ ਭਗਵੰਤ ਮਾਨ ਸਾਥੀ ਹੈ। ਅੱਜ ਕੀ ਹੋ ਰਿਹਾ? ਰੋਜ਼ ਡਕੈਤੀ, ਰੋਜ਼ ਮਰਡਰ ਹੋ ਰਿਹਾ ਹੈ, ਲੁੱਟਿਆ ਜਾ ਰਿਹਾ ਹੈ। ਅੱਜ ਪਰਸੋਂ ਚੌਥੇ ਸਤਾਰਾਂ ਅਠਾਰਾਂ ਬੰਦੂਕਾਂ ਹੀ ਲੁੱਟ ਕੇ ਲੈ ਗਏ। ਗੈਂਗਸਟਰ ਰਾਜ ਕਰ ਰਹੇ ਹੈ। ਜਿਹੜੇ ਆਪਣੇ ਪੰਜਾਬ ਦੇ ਇੰਡਸਟਰੀ ਹੈ, ਵਪਾਰੀ ਹੈ, ਪੰਜਾਬ ਨੂੰ ਛੱਡ ਕੇ ਯੂਪੀ ਜਾਣ ਲੱਗ ਗਏ, ਜਿੱਥੇ ਯੂਪੀ ਤੋਂ ਲੋਕ ਪੰਜਾਬ ਚ ਹੁੰਦੇ ਸੀ। ਆਪਾਂ ਆਪਣਾ ਨੁਕਸਾਨ ਕਰ ਲਿਆ, ਆਪਣਾ ਨੁਕਸਾਨ ਕਰ ਲਿਆ। ਜੇ ਹਲੇ ਵੀ ਨਹੀਂ ਸਮਝੋਗੇ ਤੇ ਫਿਰ ਫਿਰ ਬਹੁਤ ਲੇਟ ਹੋ ਜਾਊਗਾ ਖਾਲਸਾ ਜੀ, ਬਹੁਤ ਲੇਟ ਹੋ ਜਾਊਗਾ। ਇੱਕ ਨਵੀਂ ਚੀਜ਼ ਦੱਸ ਦਿਓ ਇਹਨਾਂ ਝਾੜੂ ਵਾਲਿਆਂ ਦੀ, ਇੱਕ ਨਵੀਂ ਘਰ ਵਾਲੀ ਤੋਂ ਬਗੈਰ।
ਇੱਕ ਨਵੀਂ ਚੀਜ਼ ਹੁਣ ਆ ਗਈ। ਮੈਨੂੰ ਲੱਗਦਾ ਹਰ ਦੂਜੇ ਮਹੀਨੇ ਝਾੜੂ ਵਾਲੇ ਨੂੰ ਜਿਵੇਂ ਸਾਰੇ ਵਿਆਹ ਕਰਾਈ ਜਾਂਦੇ ਬਸ, ਸਾਰਿਆਂ ਦੇ ਮੈਨੂੰ ਲੱਗਦਾ ਵਿਆਹ ਹੋ ਗਿਆ। ਇਸ ਕਰਕੇ ਖਾਸ ਕਰਕੇ ਮੈਂ ਕਹਿਣਾ ਚਾਹੁੰਦਾ, ਆ ਝਾੜੂ ਵਾਲੇ ਦੀ ਬਿਮਾਰੀ ਇੱਧਰੋਂ ਚੱਲੀ ਸੀ, ਮਤਲਬ ਸੰਗਰੂਰ, ਬਰਨਾਲਾ, ਨਿਹਾਲ ਸਿੰਘ ਵਾਲਾ ਇੱਧਰ ਦੀ। ਇੱਥੇ ਕੋਈ ਸਪਰੇਅ ਸਪਰੂ ਕਰ ਦਿਓ, ਬਚ ਜਾਂਗੇ ਆਪਾਂ, ਇੱਥੋਂ ਹੀ ਕਰ ਦਈਏ। ਮੱਖਣ ਜੀ ਕਰੇ ਸੀ ਕਬੱਡੀ ਦਾ ਕਹਿ ਦਿਓ। ਮੈਂ ਕਿਹਾ ਸਾਰਾ ਕੁਝ ਹੀ ਬੰਦ ਕਰਤਾ ਹੈ। ਮੈਂ ਪਸ਼ੂ ਮੇਲੇ ਕਰਾਉਂਦਾ ਸੀ, ਉਹ ਬੰਦ ਕਰਤੇ, ਕਬੱਡੀ ਕਰਾਉਂਦਾ ਸੀ, ਉਹ ਬੰਦ ਕਰਤੇ। ਮੈਂ ਕਿਹਾ ਨਵੀਂ ਘਰ ਵਾਲੀ ਦੇ ਬਗੈਰ ਕੁਝ ਵੀ ਨਹੀਂ ਲਿਆਂਦਾ ਇਹਨਾਂ ਨੇ, ਇੰਨਾ ਤਾਂ ਮੈਂ ਦੱਸਾਂ। ਤੋ ਇਸ ਕਰਕੇ ਮੱਖਣ ਜੀ, ਹੁਣ ਮੈਨੂੰ ਕਹਿਣ ਦੀ ਲੋੜ ਨਹੀਂ ਤੁਹਾਨੂੰ, ਮੈਂ ਘਰ ਘਰ ਦੀ ਆਵਾਜ਼ ਹੈ, ਘਰ ਘਰ ਦੀ ਆਵਾਜ਼ ਹੈ। ਤੇ ਇਸ ਕਰਕੇ ਆ ਪਾਰਲੀਮੈਂਟ ਦਾ ਇਲੈਕਸ਼ਨ ਆ ਗਿਆ, ਸਾਰੇ ਕਹਿੰਦੇ ਆ ਕਿ ਅਕਾਲੀ ਦਲ ਨੂੰ ਅਸੀਂ ਹਰਾਉਣਾ ਹੈ, ਸਾਰੇ ਕਹਿੰਦੇ ਆ ਅਸੀਂ ਤੇ ਤੁਹਾਡੀ ਕਚਹਿਰੀ 'ਚ ਹੈ, ਸਾਡੇ ਸਿਰ ਤੇ ਹੱਥ ਰੱਖ ਦਿਓ, ਸਾਨੂੰ ਤਗੜਾ ਕਰ ਦਿਓ ਤੇ ਪੰਜਾਬ ਤਗੜਾ ਹੋ ਜਾਊਗਾ। ਤੇ ਤੁਹਾਨੂੰ ਮੈਂ ਇੰਨਾ ਕਹਿਣਾ, ਸਰਕਾਰ ਵਾਪਸ ਆ ਜੂਗੀ, ਪੰਥ ਦੀ ਸਰਕਾਰ, ਅਕਾਲੀ ਦਲ ਦੀ ਪਿੰਡਾਂ ਦੀ ਸਰਕਾਰ ਲਿਆਓ, ਉਹਦੇ ਬਾਅਦ ਦੇਖੋ ਵਾਪਸ ਤੁਹਾਡੇ ਚਿਹਰੇ ਤੇ ਖੁਸ਼ੀਆਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।